ਹਾਂਜੀ ਮਿੱਤਰੋ, welcome ਹੈ ਜੀ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਵੀ ਸਾਰੇ ਸੱਜਣ ਮਿੱਤਰ ਠੀਕ ਠਾਕ ਹੋਊਗੇ। ਲਓ ਵੀ ਮਿੱਤਰੋ, ਆ ਗਿਆ ਸਾਹਿਬ ਸਾਡਾ ਵਾਪਸ ਤੇ ਆਉਂਦਾ ਹੀ ਸ਼ੇਰ ਲੱਗ ਪਿਆ ਕੰਮ ਤੇ।
ਬਿਲਕੁਲ ਬਿਲਕੁਲ।
ਕਿੱਦਾਂ ਫੇਰ, ਕਿੱਦਾਂ ਰਿਹਾ ਸਫ਼ਰ?
ਸਫ਼ਰ ਭਾਜੀ ਐਂਡ ਪੂਰਾ ਓਕੇ ਰਿਪੋਰਟਾਂ ਮੈਂ ਕਹਿੰਦਾ।
ਐਂਡ ਵਧੀਆ ਰਿਹਾ, ਲੈ ਵੇ ਮਿੱਤਰੋ, ਆ ਆਪਣਾ ਜੱਸਾ ਤੇ ਆਉਂਦੇ ਹੀ ਲੱਗ ਪਏ ਆ ਲਾਉਣ। ਆ ਮੋਹਰਲੀ ਸ਼ੀਲਡ ਜਿਹੜੀ ਲਾਈ ਸੀਗੀ, ਇਹਨੂੰ ਹੁਣ ਫੇਰ ਪਹਿਲਾਂ ਵਾਲੇ ਰੂਪ ਦੇ ਵਿੱਚ ਦੁਬਾਰਾ ਲਿਆਈਏ।
ਨਵੇਂ ਟਾਸਕ ਦੀ ਤਿਆਰੀ ਕਰ ਲਈਏ ਹੁਣ। ਹੁਣ ਇੱਕ ਹੋਰ ਟਾਸਕ 'ਚ ਲੈ ਕੇ ਜਾਣਾ ਨਾ ਇਹਨੂੰ।
ਅੱਛਾ, ਲੈ ਵੇ ਮਿੱਤਰੋ, ਇੱਕ ਨਵੇਂ Task ਵਿੱਚ ਹੋਰ ਜਾਣਾ ਆ।
ਹਾਂਜੀ ਭਾਜੀ, ਫਿਰ ਹੁਣ ਫਿਰ ਮੈਂ ਕਿਹਾ ਇਹਦਾ ਅਸਲੀ ਰੂਪ ਜਿਹੜਾ ਆ ਖਤਰਨਾਕ, ਉਹ ਚ ਲੈ ਆਈਏ MAJHAIL ਨੂੰ
ਹਾਂ ਬਿਲਕੁਲ। ਲੈ ਵੇ ਮਿੱਤਰੋ, ਕਰੋ ਚੈੱਕ, ਐਨ ਘੋੜਾ ਲਿਬੜਿਆ ਪਿਆ।
ਪੂਰਾ। ਇਹ ਹਰ ਤਰ੍ਹਾਂ ਦੇ ਪਹਾੜ ਦੀ ਮਿੱਟੀ ਹੈ ਇਹਦੇ ਕੋਲ, ਹਰ ਤਰ੍ਹਾਂ ਦੇ ਪਹਾੜ ਦੀ, ਰੇਤਲੇ, ਉਹ ਪਥਰੀਲੇ, ਬਰਫ਼ ਵਾਲੇ, ਸਾਰੇ ਇਕੱਠੀ ਕਰਕੇ ਲੈ ਕੇ ਆਂਦੇ।
ਹਾਂ, ਪਰ ਇੱਕ ਗੱਲ ਹੈ ਨਾ, ਤਾਂ ਟਾਇਰਾਂ ਦੀ ਸੜਕ ਤੇ ਘਸਾਈ ਚੰਗੀ ਹੋਈ ਹੈ ਨਾ, ਬਹੁਤ ਟਾਇਰ ਜਿੱਦਾਂ ਮਗਰ ਵੇਟ ਲੱਗਾ ਸੀਗਾ।
ਹਾਂਜੀ ਭਾਈ, ਇਹ ਭਾਜੀ
ਹਾਂ,
ਸਲਿੱਪਾਂ ਇਹਨੇ ਥੋੜੀਆਂ ਕਢਾਈਆਂ ਉੱਥੇ ਕਿਤੇ।
ਸਲਿੱਪਾਂ ਬਹੁਤ ਕਢਾਈਆਂ,
ਇਹ ਗਿਆ ਵੀ ਗੋਲੀ ਵਾਂਗੂ, ਆਇਆ ਵੀ ਗੋਲੀ ਵਾਂਗੂ ਆ।
ਪਰ ਤੈਨੂੰ ਦੇਖ ਕੇ ਨਾ ਲੋਰੀਆਂ ਹੀ ਇਹ ਤੇ ਸਾਨੂੰ ਆਈ ਜਾਂਦੀਆਂ ਸੀਗੀਆਂ।
ਹਾਂ ਵੀ ਜਾਣਾ ਚਾਹੀਦਾ ਹੈ।
ਜਾਣਾ ਚਾਹੀਦਾ ਸੀ,
ਲੋਕੇਸ਼ਨਾਂ ਬਹੁਤ ਵਧੀਆ ਸੀ।
ਲੋਕੇਸ਼ਨਾਂ ਵਧੀਆ ਸੀਗੀਆਂ।
ਲੋਕੇਸ਼ਨ ਵਾਲਾ ਸਿਰਾ ਸੀ ਭਾਜੀ ਕੰਮ।
ਉਹ ਤੇੜ ਗਈ ਆ।
ਲੈ ਵੇ ਮਿੱਤਰੋ, ਕਰੋ ਚੈੱਕ ਘੋੜੇ ਦੀ ਹਾਲਤ, ਕਰੋ ਚੈੱਕ। ਤੇ ਆ ਦੇ ਆ ਮਿੱਤਰਾਂ ਨੇ ਨਾਲੇ ਬੰਨੀ ਆ ਕੌਲੀ ਗਲਾਸੀ ਇਹ ਅੱਗ ਬਾਲਣ ਦੇ ਲਈ।
ਇਹ ਇੱਕ ਤਾਂ ਭਾਜੀ ਇਹਦੇ ਅੰਦਰ ਪਈ ਆ, ਟੈਂਕੀ ਚੋਂ ਕੱਢਣੀ ਆ, ਉਹ ਵਿੱਚ ਸੁੱਟਤੀ ਮੁੰਡੇ ਨੇ।
ਬਈ ਐਨ ਚੰਗੀ ਤਰ੍ਹਾਂ ਲਿਬੜਿਆ ਪਿਆ ਘੋੜਾ।
ਮੈਂ ਕਹਿੰਦਾ ਐਂਡ ਹੀ ਹੋਇਆ ਪਿਆ ਕੰਮ। ਇਹ ਆ ਇਹਦਾ ਇਸ ਕਰਕੇ ਨਾ ਭਾਜੀ ਫਾਇਦਾ ਬਹੁਤ ਹੋਇਆ ਆਪਾਂ ਨੂੰ ਸ਼ੀਲਡ ਕਰਕੇ।
ਤੇ ਆ ਸ਼ੀਲਡ ਦਾ ਫਾਇਦਾ ਬਹੁਤ ਆ ਫਰੰਟ ਤੋਂ, ਨਹੀਂ ਤਾਂ ਠੰਡੀ ਹਵਾ ਬਹੁਤ ਪੈਣੀ ਸੀਗੀ।
ਹਾਂ, ਉੱਥੇ ਭਾਜੀ ਜਦੋਂ ਠੰਡੀ ਹਵਾ ਚੱਲਦੀ ਸੀ ਨਾ, ਤੇ ਜੇ ਕਹਿਣਾ ਉਹ ਕੰਮ ਹੈ, ਬੰਦੇ ਦੀ ਅੱਖ 'ਚੋਂ ਅੱਥਰੂ ਵੀ ਨਿਕਲਿਆ, ਉਹ ਵੀ ਜੰਮ ਜਾਣਾ।
ਹਾਂ, ਉਹ ਵੀ ਜੰਮ ਜਾਂਦਾ ਜੀ।
ਬੰਦੇ ਭਾਅ ਜੋ ਮਰਜ਼ੀ ਕਹਿਣ
ਇੱਥੇ ਕੁਛ ਦੇ ਪੈਕਿੰਗ ਹੀ ਦੇ ਦੇਣੀ ਚਾਹੀਦੀ ਸੀ ਆਪਾਂ।
ਜਾਂ ਇਹ ਚੇਂਜ ਹੋਣੀ।
ਪਰ ਵੈਸੇ ਗੱਲ ਕਰਦੇ ਆ ਬਈ ਮਿੱਤਰੋ, ਤਕੜਾ ਆ ਬਈ ਸ਼ੇਰ ਸਾਡਾ, ਐਡਾ ਲੰਮਾ ਸਫ਼ਰ ਕੱਢਿਆ ਆ ਟਰੈਕਟਰ ਤੇ, ਬਹੁਤ ਔਖਾ। ਤੇ ਇੱਕ ਮੇਨ ਪ੍ਰੋਬਲਮ ਕੀ ਆ ਗਈ ਸੀਗੀ, ਜਿੱਦਾਂ ਉੱਥੇ ਠੰਡ ਦੇ ਨਾਲ ਹਨਾ, ਜਿਹੜਾ ਵਿੱਚ ਸੀਟ ਤੇ ਸ਼ੌਕਰ ਸੀਗਾ ਉਹ ਵੀ ਖਰਾਬ ਹੋ ਗਿਆ, ਟੁੱਟ ਗਿਆ, ਤਾਂ ਸੀਟ ਜੰਪ ਦੇਣੋਂ ਹਟ ਗਈ ਹਨਾ, ਬਿਲਕੁਲ ਹੀ ਹਨਾ।
ਟੁੱਟ ਗਿਆ ਭਾਜੀ, ਲੋਹੇ ਤੇ ਵੱਜਦਾ ਹੁੰਦਾ ਸਿੱਧਾ।
ਆ ਮੈਂ ਆ ਬੈਠਾ, ਮੈਂ ਕਿਹਾ ਇਹ ਤਾਂ ਤਕੜਾ ਵੀ ਇੰਨੀ ਵਾਟ ਕਿੱਦਾਂ ਆ ਗਿਆ ਵੀ, ਸੀਟ ਦਾ ਤਾਂ ਹਾਲ ਹੀ ਬਹੁਤ ਖਰਾਬ ਆ।
ਇਹ ਭਾਜੀ ਵਾਂਗ ਤੂੰ ਜਗ੍ਹਾ ਹੁੰਦੀ ਇੱਕ ਵਾਟਰ ਡੈਮ, ਉੱਥੇ ਹੀ ਟੁੱਟ ਗਿਆ ਸੀਗਾ।
ਹਾਂ, ਅੱਛਾ, ਹਾਂ
ਹਾਂ, ਰਾਤ ਦੇ 3 ਵਜੇ, ਮਤਲਬ ਰਾਤ ਨੂੰ ਉੱਥੇ ਅਸੀਂ ਸਟੇ ਕਰਕੇ ਕੈਂਪਿੰਗ ਕੀਤੀ ਸੀ, ਉਹ ਬਣਾਇਆ ਜਿੱਦਣ ਵਲੌਗ ਪਾਇਆ ਸੀ ਮੈਂ, ਸਮਾਨ ਸਮੂਨ ਬਣਾ ਕੇ ਖਾਧਾ ਆਪਾਂ, ਉੱਥੇ ਹੀ ਟੁੱਟ ਗਿਆ ਸੀ ਭਾਜੀ ਕਿਲੋਮੀਟਰ ਬਾਅਦ।
ਹਾਂ, ਅੱਛਾ, ਹਾਂ।
ਉਸ ਤੋਂ ਬਾਅਦ ਤਾਂ ਲਾ ਲਓ ਵੀ ਕਿੰਨੇ ਕਿਲੋਮੀਟਰ ਅਸੀਂ ਇਦਾਂ ਕੱਢੇ ਆ।
ਨਹੀਂ ਬਈ ਸ਼ੇਰਾ ਤਕੜਾ ਆ ਬਈ ਤੂੰ।
ਭਾਈ ਸਾਰਿਆਂ ਦਾ ਸਾਥ ਹੀ ਤਾਂ ਹੀ ਕਰ ਗਏ। ਹੋਰ ਸਾਨੂੰ ਵੀ ਪਿੱਛੋਂ ਹੈਗਾ ਸੀ।
ਬਿਲਕੁਲ।
ਨਾਲ ਦੇ ਭਰਾ ਹੈਗੇ।
ਇੱਥੇ ਮਿੱਤਰੋ ਆ ਨਾਲ ਲੱਗ ਕੇ ਆਹ ਦੇ ਇੱਥੋਂ ਕਲਰ ਖਰਾਬ ਹੋ ਗਿਆ, ਪਰ ਇਹ ਪੀਸ ਇਹ ਤਾਂ ਫਿਰ ਬਾਹਲਾ ਨਹੀਂ ਇੰਨਾ ਇਹਨੂੰ ਕੀਤਾ ਹੈਗਾ, ਕੇਅਰ ਕੀਤੀ ਕਰਕੇ ਇੱਥੋਂ ਆਹ ਕਰੈਕ ਹੋ ਗਿਆ ਸੀ ਇਹਦੇ ਵਿੱਚ। ਇਹ ਆਪਾਂ ਪੀਸ ਨਵਾਂ ਹੀ ਇਹਦਾ ਲਾ ਦੇਣਾ ਆ।
ਇਹ ਵੀ ਪੀਸ ਨਵਾਂ ਪਾ ਦੇਣਾ ਭਾਜੀ। ਇੱਕ ਹੋਰ ਜੁਗਾੜ ਚੇਂਜ ਕਰਨੇ ਇੱਕ ਦੋ ਇਹਦੇ ਚ।
ਇਹ ਠੀਕ ਆ।
ਛਤਰੀ ਵੀ ਦੁਬਾਰਾ ਆਪਾਂ ਪੇਂਟ ਕਰਾਉਣੀ ਇਹਦੀ।
ਛਤਰੀ ਵੀ ਪੇਂਟ ਕਰਾਉਣੀ ਆ ਇਦਾਂ ਆ ਫੇਰ ਤਾਂ ਹੀ ਇੰਨੀ ਫਿਰ ਇਹਦੀ ਨਹੀਂ ਕੀਤੀ ਕੇਅਰ ਕਰਕੇ ਵੀ ਆਹ ਪੀਸ ਚੇਂਜ ਹੀ ਕਰਨਾ ਸਾਰਾ ਹੀ, ਵੀ ਚਲੋ ਕੋਈ ਨਾ ਰੰਗ ਲਹਿ ਗਿਆ ਤਾਂ ਕੋਈ ਚੱਕਰ ਨਹੀਂ ਹੈਗਾ, ਵੀ ਪੀਸ ਤਾਂ ਨਵਾਂ ਹੀ ਲਵਾਉਣਾ ਆਪਾਂ ਇਹ। ਇੱਕ ਇਹਦੀ ਹੁਣ ਐਤਕੀ ਸੀਟ ਚੇਂਜ ਕਰਾਂਗੇ, ਇਹਦੀ ਸੀਟ ਵੀ ਚੇਂਜ ਕਰਨੀ ਆ।
ਰੁਕ ਜਾ, ਢਿੱਲਾ ਹੋ ਕੇ ਫੇਰ ਹੋਊ ਜਿਸੇ।
ਮਾੜਾ ਕਿੱਧਰ ਨੂੰ ਸੋਚਦਾ ਜੀ।
ਉਹ ਜੁੜ ਗਿਆ ਤਾਂ ਸਮਾਨ।
ਜੁੜ ਗਿਆ ਨਾਲ।
ਕਿੱਦਾਂ?
ਸਮਾਨ ਹੀ ਜੁੜ ਗਿਆ ਅੱਧਾ ਤੇ। ਰੁਕ ਜਾ, ਪਿੱਛੇ ਲੈ ਕੇ ਚੱਲਦਾ।
ਇਧਰੋਂ ਖਰਾਬ ਹੋ ਜਾਣਾ।
ਇਹ ਕਿੱਥੇ ਫਸ ਗਿਆ ਜੁਗਾੜ ਘੰਟੇ? ਇੱਕ ਮਿੰਟ ਰੁਕ। ਸਲੈਂਸਰ ਦੀਆਂ ਪੱਤੀਆਂ ਖੋਲੀਆਂ ਸੀ ਦੋਵੇਂ, ਉਹ ਥਾਰ 'ਚ ਪਈਆਂ ਆ ਹਲੇ। ਤੇ ਯਾਰ ਹੁਣ ਮੇਰੀ ਇੱਕ ਗੱਲ ਦਾ ਜਵਾਬ ਦੇ, ਸਾਂਭ ਬੰਦਾ ਕੀ ਕਰੂ, ਚੱਲਦੇ 'ਚ ਖੁੱਲ ਗਿਆ ਦੱਸ।
ਹਾਂ ਨਹੀਂ ਹੈਗੀ ਭਾਜੀ ਕਿਸੇ ਚੀਜ਼।
ਦੱਸੋ ਕੀ ਕੀ ਖੋਲਣਾ ਇਹਦਾ?
ਇਹਦਾ ਭਾਈ ਨਹੀਂ, ਨਹੀਂ, ਨਹੀਂ ਭਾਜੀ, ਨਹੀਂ ਕੱਲਾ।
ਸਾਰਾ ਕੱਲਾ ਕੱਲਾ ਕਰ ਦੇ।
ਨਹੀਂ, ਨਹੀਂ, ਇਹਦੀ ਆਹ ਖੋਲ ਦੇ, ਸ਼ੀਲਡ ਖੋਲ ਦੇ।
ਬਈ ਦੇਖੋ ਜੀ, ਸਾਨੂੰ ਚੀਜ਼ਾਂ ਖੋਲਣੀਆਂ ਆਉਂਦੀਆਂ, ਇਕੱਠਾ ਕਰਨਾ ਨਹੀਂ ਆਉਂਦਾ।
ਹਾਂ, ਇਕੱਠਾ ਆਪ ਕਰੂ।
ਬੋਰੇ 'ਚ ਪਾ ਲੈਣਾ।
ਬੋਰੇ ਪਾ ਦੇਣਾ।
ਹਾਂ, ਇਹ ਵੀ ਸਹੀ ਆ। ਇਹਦੀਆਂ
ਦਈਏ ਸਲੈਂਸਰ ਸਲੂੰਸਰ ਵੀ ਖੋਲ ਦਈਏ।
ਨਹੀਂ, ਸਲੈਂਸਰ ਦੀ ਤਾਂ ਆਵਾਜ਼ ਸੋਹਣੀ ਆ, ਇਹ ਨਹੀਂ ਖੋਲਣਾ ਭਾਜੀ। ਬਾਕੀ ਕੰਮ
ਪਤਲਾ ਸਲੈਂਸਰ ਪਾ ਕੇ ਦੇਖਣਾ ਮੈਂ ਆਪਣੇ ਵਾਲੇ।
ਪਾ ਲਈ, ਪਾ ਲਈ।
ਲਾ ਕੇ ਦੇਖ ਲਾ ਪਤਲਾ ਸਲੈਂਸਰ, ਆਵਾਜ਼ ਬਹੁਤ ਵਧੀਆ ਬਣਨੀ ਉਹਦੇ ਨਾਲ।
ਫਰਾਟੇ ਬਹੁਤ ਮਾਰਦੇ ਭਾਜੀ।
ਫਰਾਟੇ ਬਹੁਤ ਮਾਰਦੇ ਆ।
ਲਓ ਜੀ, ਪਹਿਲਾਂ ਸ਼ੀਲਡ ਖੋਲਣ ਲੱਗੇ ਆ ਥੱਲਿਓਂ।
ਆਹ ਹਿੱਸਾ ਖੋਲਣਾ ਪਹਿਲਾਂ।
ਹਾਂਜੀ।
ਇਧਰੋਂ ਖੁੱਲ ਗਿਆ, ਪੱਟ ਲਓ ਆ ਦੇ। ਟੁੱਟਾ ਹੀ ਇੱਧਰ ਦਾ।
ਹਾਂ।
ਇੱਕ ਰਹਿ ਗਿਆ ਮਾੜਾ ਜਿਹਾ। ਖੋਲਾਂ ਚਾਬੀ?
ਜਾਮ ਹੋ ਗਿਆ ਨਟ, ਮੇਰਾ ਹੱਥ ਘੁੰਮਦਾ।
ਵਾਂਗਰੂ ਚ ਜਾਣਾ।
ਹਾਂ।
ਵਾਂਗੜੂ।
ਵਾਂਗ ਤੂ।
ਵਾਂਗ ਤੂ।
ਵਾਂਗ ਤੂ ਭਾਜੀ, ਵਾਂਗ ਤੂ।
ਲੈ ਬਈ। ਚੱਕ।
ਖੁੱਲ ਗਈ ਸ਼ੀਟ।
ਸੀਟ ਖੁੱਲ ਗਈ।
ਲਓ ਜੀ, ਕਰਤਾ ਆਪਾਂ ਇੱਕ ਪਾਸਾ ਇਹਦਾ।
ਬਥੇਰਾ ਸਾਥ ਦਿੱਤਾ ਇਹਨਾਂ ਸੀਟਾਂ ਨੇ।
ਭਾਜੀ ਬਹੁਤ।
ਓਏ ਆਪਣੇ ਇਹ ਨਟ ਸਾਂਭ ਕੇ ਰੱਖਣੇ, ਕਿੱਥੇ ਰੱਖਦੇ ਆ?
ਆਹ ਤੇ ਮੈਂ ਇੱਥੇ ਰੱਖੀ ਆ ਕੋਲ।
ਹਾਂ, ਇਹ ਰੱਖ ਲੈਨੇ ਭਾਈ ਸਾਂਭ ਕੇ।
ਇੱਧਰ ਕਿੱਥੇ? ਇੱਧਰਲੇ?
ਇੱਧਰਲੇ ਆ, ਇੱਧਰ ਪਏ ਸੀਗੇ, ਆਹ ਨਟਾਂ ਵਿੱਚ ਪਏ ਆ।
ਹਾਂ ਯਾਰ, ਸਾਂਭ ਲਓ।
ਆਹ ਤਾਂ ਖੋਲਣ ਦੀ ਲੋੜ ਨਹੀਂ ਜੱਸੇ, ਥੱਲੇ ਵਾਲਾ ਹੀ ਖੋਲ ਲਾ ਬਸ। ਹਾਂ, ਆਹ ਖੋਲ ਲਾ। ਉਹ ਟੁੱਟੀ ਆ ਨਾ ਉੱਥੋਂ, ਉਹਦਾ ਲੋੜ ਨਹੀਂ ਪੈਣੀ, ਆਪਾਂ ਆਹ ਨਟ ਖੋਲ ਲਾ ਬਸ।
ਬਾਹਰ ਤਾਂ ਖੁੱਲ ਗਏ।
ਉਹ ਇਹ ਲਾਈਟਾਂ ਦਾ ਵੀ ਚਾਨਣਾ ਬਹੁਤ ਸੀ। ਕਈ ਵੀਰ ਪੁੱਛਦੇ ਇਹ ਲਾਈਟ ਮਿਲਣੀ ਕਿੱਥੋਂ ਵੀਰੋ, ਇਹ ਆਪਾਂ ਨੂੰ ਬਹੁਤ ਲਾਈਟ ਹੈ ਭਾਜੀ, ਨਜ਼ਾਰਾ ਆਉਂਦਾ।
ਨਹੀਂ ਨਹੀਂ, ਇਹ ਨਹੀਂ, ਉੱਪਰਲੀਆਂ ਤਾਂ ਖਰਾਬ ਹੋ ਗਈਆਂ ਆ ਜਿਹੜੀਆਂ।
ਮੋਰ ਲਈ
ਹਾਂ, ਮੁਰਲੀਆਂ ਇਹ ਆਪਾਂ ਲਾਈਆਂ, ਉਹ ਲਈਆਂ ਸੀ ਉੱਥੋਂ ਟਰੱਕ ਮਾਰਕੀਟ ਤੋਂ ਅੰਬਾਲਿਓ।
ਨਹੀਂ, ਇਹ ਸ਼ੋ ਵਾਲੀ ਆ।
ਸ਼ੋਅ ਵਾਲੀਆਂ ਤਾਂ ਖਰਾਬ ਹੋ ਗਈਆਂ।
ਖਰਾਬ ਹੋ ਗਈ।
ਹਾਂ, ਆਹ ਚੱਲਦੀਆਂ ਬਸ ਜਿਹੜੀਆਂ ਬੰਪਰ ਤੇ।
ਤੇਰੇ ਕੋਲ 8-9 ਦੀ ਚਾਬੀ ਆ।
ਲੈ ਵੀ।
ਲਓ ਜੀ, ਖੁੱਲ ਗਿਆ, ਹੁਣ ਇਹਨੂੰ ਲਾ ਲਈਏ। ਆ ਗਈ ਜੀ, ਆ ਗਿਆ ਜੀ।
ਲਓ ਬਈ, ਚੱਕੋ ਵੇ ਮਿੱਤਰੋ, ਰੰਗ ਨਾ ਲਾ ਲਿਓ ਹੁਣ ਮੋਹਰਿਓ ਸ਼ੋਅ ਦਾ।
ਇੱਕ ਮਿੰਟ, ਆਰਾਮ ਨਾਲ, ਆਰਾਮ ਨਾਲ, ਰੁਕ ਜਾ, ਰੁਕ ਜਾ, ਰੁਕ ਜਾ। ਥੱਲੇ ਲਾ,
ਇਹ ਤਾਂ ਮੋਹ ਨੂੰ ਕਰੋ, ਇਹਨੂੰ ਚੱਕ ਲਓ।
ਥੱਲੇ ਲਾ, ਚੱਲ ਲੈ, ਫੜ ਕੇ ਰੱਖੀ ਆਪਾਂ ਫੜਿਆ ਨਾ।
ਆ ਜਾ ਹੁਣ, ਫੜੇ
ਲਓ ਬਈ, ਖੁੱਲ ਗਿਆ ਕੈਬਨ।
ਖੁੱਲ ਗਿਆ ਕੈਬਨ।
ਆ ਲਾਈਟਾਂ ਨਾਲੋਂ ਲਾ ਲੈਣੀਆਂ ਸੀਗੀਆਂ, ਤੁਹਾਡੀਆਂ ਲਾਈਟਾਂ ਖਰਾਬ ਹੋ ਜਾਣੀਆਂ।
ਇਹ ਲਾ ਲੈਣੀ ਆ ਭਾਜੀ।
ਲਾਈਟਾਂ ਲਾ ਲਓ ਨਾਲੋਂ।
ਲਾ ਵੀ ਕਰਦਾ।
ਟਾਇਰ ਤਕਰੀਬਨ ਮਿੱਤਰੋ ਇੰਨੇ ਇੰਨੇ ਤਾਂ ਘਸ ਗਏ ਟਾਇਰ, ਇੰਨੀ ਇੰਨੀ ਘਸਾਈ ਹੋ ਗਈ ਟਾਇਰਾਂ ਦੀ।
ਲੈ ਵੀ ਸਾਹਿਬ, ਗਾਂ ਲੋਟਰੀ ਇਹਦੀ ਨਿਕਲੇ ਤੇਰੀ।
ਟਾਇਰ ਹੁਣ ਬਾਈ ਕੋਈ ਕੰਪਨੀ ਵਾਲਾ ਸਪਾਂਸਰ ਕਰ ਦੇਵੇ, ਨਜ਼ਾਰੇ
ਹਾਂ, ਫੇਰ ਨੀ ਯਾਰ ਆਇਆ ਕੋਈ ਹੁਣ ਸਪਾਂਸਰ।
ਸਾਰਾ ਕੁਝ ਇਹਨੂੰ ਸਪਾਂਸਰ ਹੀ ਚਾਹੀਦਾ ਯਾਰ।
ਹੁਣ ਇਹਨੂੰ ਸਪਾਂਸਰਾਂ ਦੀ ਆਦਤ ਪੈ ਗਈ ਆ।
ਭਾਈ, ਨਜ਼ਾਰਾ ਫਿਰ ਆਉਂਦਾ ਨਾ। ਦੇਖੋ, ਅਸੀਂ ਜੇ ਆਪ ਕੰਮ ਕਰਦੇ ਆ, ਠੀਕ ਹੈ, ਸਾਡਾ ਨਾਮ ਤੇ ਹੈਗਾ, ਜੋ ਚੀਜ਼ ਲੱਗੀ ਉਹਦਾ ਨਾਮ ਵੀ ਤਾਂ ਨਾਲ ਹੀ ਆ ਨਾ।
ਹਾਂ ਬਿਲਕੁਲ, ਇਹ ਤਾਂ ਗੱਲ ਹੈ।
ਸਵਾਦ ਤਾਂ ਤਾਂ ਹੀ ਹੁੰਦਾ।
ਸਾਹ ਦਾ ਰੱਖ ਲੈ ਟੂਲ ਚ।
ਟੂਲ ਚ ਨਹੀਂ, ਇਹ ਆਪਾਂ ਨਾਲ ਹੀ ਰੱਖ ਲੈਣਾ ਜਾਂ ਸਾਰਾ ਕਿਹਦੇ।
ਵਿੱਚੇ ਪਾ ਦੇਣਾ ਇਹ।
ਇਹਨੂੰ ਵੀ ਹੁਣ ਧਵਾਉਣਾ ਪੈਣਾ ਚੰਗੀ ਤਰ੍ਹਾਂ, ਧਵਾ ਕੇ ਫੇਰ ਇਹ ਘੋੜਾ ਨਿਖਰਨਾ ਆ।
ਨਹੀਂ, ਛੋਟੀ ਲਾਟ ਭਾਜੀ ਨੂੰ ਫੜਾ ਦੇ।
ਬਸ ਠੀਕ ਹੈ, ਠੀਕ ਹੈ।
ਆ ਲੈ ਫੜ ਫੇਰ।
ਐਨ।
ਹੁਣ ਇਹਨੂੰ ਲਿਸ਼ਕਾ ਪੁਸ਼ਕਾ ਕੇ ਫਿਰ ਨਵੇਂ Task ਚ।
ਹਾਂ, ਨਹੀਂ ਲਿਸ਼ਕਾਉਣਾ ਬਣਦਾ ਆ, ਹਾਲਤ ਖਰਾਬ ਵੀ ਬਹੁਤ ਹੋਈ ਆ।
ਹੁਣ ਫਿਰ ਥੋੜਾ ਜਿਹਾ ਹਿੰਟ ਦੇ ਦਿੰਨੇ ਆ।
ਹਾਂ,
ਆਪਾਂ ਧਵਾ ਕੇ ਪਿਛਲੇ ਵੇਟ ਖੋਲ ਦੇਣੇ, ਅਗਲੇ ਵੇਟ ਲਾ ਦੇਣੇ ਆ। ਹੁਣ ਤੁਸੀਂ ਹਿਸਾਬ ਲਾ ਲਿਓ ਕਿੱਧਰ ਜਾਣਾ ਇਹਨੇ।
ਕਿੱਧਰ ਜਾਣਾ। ਬਾਕੀ ਵੀ ਮਿੱਤਰੋ ਕਮੈਂਟ ਕਰਕੇ ਦੱਸਿਓ ਬਈ ਮਗਲੇ ਵੇਟ ਕਾਹਦੇ ਲਾਉਣੇ ਆ ਤਾਂ ਮੂਹਰੇ ਵੇਟ ਕਾਹਦੇ ਕੱਸਣਾ।
ਬਿਲਕੁਲ ਬਿਲਕੁਲ।
ਇਹ ਵੀ ਹੁਣ ਤੁਸੀਂ ਕਮੈਂਟ ਕਰਕੇ ਦੱਸਿਓ।
ਹੁਣ ਇੰਨਾ ਕੁ ਕੰਮ ਤੁਸੀਂ ਕਰ ਲਿਓ, ਹੈ ਨਾ?
ਹਾਂ, ਦੇਖਣਾ ਆਵੇ ਕਿਹੜਾ ਭਰਾ ਸਹੀ ਕਮੈਂਟ ਕਰਦਾ ਆ।
ਹੁਣ ਦੂਏ
ਬਿਲਕੁਲ ਬਿਲਕੁਲ ਭਾਜੀ। ਹੁਣ ਇਹਦੇ ਕਰਕੇ ਤਾਂ ਫਟਾਫਟ ਲੱਗੇ ਆ ਵੀ ਕੰਮ ਹੋ ਜਾਵੇ ਆਪਣਾ।
ਮੈਂ ਸ਼ਕਸ਼ਿੰਬਾ ਰੈਡੀ ਕਰੀਏ।
ਆ ਜਗਸ਼ਿੰਬਾ,
ਹਾਂ, ਸ਼ਕਸ਼ੰਬਾ ਰੈਡੀ ਕਰਨਾ।
ਐ ਵੀ ਆ ਨਾਟਕ ਇੱਥੇ ਰੱਖਣਾ।
ਅਰੇ ਇੱਥੇ ਰੱਖ ਦੇ, ਲਾ ਕੋਈ ਚੱਕ ਲੈਨੇ।
ਚੱਕ ਲਈ ਤੇ ਯਾਰ, ਕਹਿੰਦੇ ਸਿਰਫ ਮਾਰ ਕੇ ਫੇਰ ਤੁਰ ਪੈਣਾ।
ਇਹ ਵੀ ਗੱਲ ਸਹੀ ਆ। ਨਹੀਂ, ਇੱਥੇ ਲਾ ਦਿੰਦੇ
ਲੈ ਵੀ ਬੰਦੇ ਛੋਟੀ ਲਾਈਟ ਚੈੱਕ ਕਰਨ ਲੱਗਿਆ ਵੀ ਲਾਈਟ ਕਿੰਨੀ ਗਿਆ ਇਹਦੀ।
ਤਾਰ ਹੀ ਨਹੀਂ ਪਹੁੰਚਦੀ ਪਈ ਆਪਣੇ ਕੋਲ ਤਾਂ।
ਕਨੈਕਸ਼ਨ ਦੇਖ ਪਹਿਲਾਂ ਕਿੱਥੇ ਗਿਆ।
ਇੱਕ ਮਿੰਟ ਰੁਕ ਜਾ ਬਸ।
ਉਹ ਤਾਰਾਂ ਛੋਟੀਆਂ ਹੋਣੀਆਂ ਨਾ ਵੱਡੀਆਂ ਕਰਕੇ।
ਨਹੀਂ, ਇਹ 'ਚ ਨਹੀਂ ਆਉਣ ਡਿਆ ਕਰੰਟ, ਇਹ 'ਚ ਨਹੀਂ ਆਉਣ ਡਿਆ।
ਕਰੰਟ ਹੀ ਨਹੀਂ ਆ ਰਿਹਾ।
ਆਪਾਂ ਨੂੰ ਦੂਜੇ ਪਾਸੇ ਲਾਉਣਾ ਪੈਣਾ ਕਿਸੇ ਜੁਗਾੜ ਤੇ।
ਜਗੂ ਅੱਜ।
ਜਗੂ ਕਿਉਂ ਨਾ, ਜਗੂ ਕਿਤੇ ਹੈ ਹੀ ਉਹ ਤੇਰੀ।
ਉਹ ਬਹੁਤ ਲੇਟ ਆ, ਬਹੁਤ ਲੇਟ
ਉਹ ਵਾਹ ਜੀ ਵਾਹ, ਵਾਧੂ ਲਾਈਟ ਕਿੰਨੀ ਆ।
ਹਾਂ,
ਕਰੂ ਪੂਰਾ।
ਸਹੀ ਆ
ਹਾਂ, ਕਿੰਨੀ ਆ ਲਾਈਟ ਤਾਂ, ਨਿੱਕੀ ਜਿਹੀ ਆ ਨਾਲੇ।
ਕੰਮ ਆਪਣਾ ਡਨ ਆ।
ਹਾਂਜੀ, ਲਾਈਟ ਨਿੱਕੀ ਜਿਹੀ ਲਾਈਟ।
ਰਾਤ ਨੂੰ ਲੋ ਚੰਗੀ ਕਰ ਦੇਣੀ ਇਹਨੇ।
ਆਹ ਦੇਖ, ਫਰੰਟ ਤੇ ਲੱਗੀਆਂ ਜਿਹੜੀਆਂ ਦੋ ਆ, ਇੱਕ ਅੰਦਰ ਪਈ ਹਲੇ ਟੁੱਟ ਗਈ ਉਹ।
ਹੂੰ, ਸਹੀ ਆ, ਓਕੇ ਆ ਲਾਈਟਾਂ ਦਾ।
ਇਹਨਾਂ ਨੂੰ ਆਪਾਂ ਇੱਥੇ ਲਾ ਦੇਣਾ ਪਿੱਛੇ, ਇਹਦੇ ਵੀ ਇੱਕ ਪਿੱਛੇ ਲਾ ਦਾਂਗੇ ਇੱਥੇ।
ਆਹੋ, ਇੱਥੇ ਬਹੁਤ ਸੋਹਣੀ ਲੱਗਣੀ ਲੱਗੀ।
ਰਬੜ ਦਾ ਪੀਸ ਲਿਆ ਕੇ ਨਾ ਭਾਜੀ ਵਧੀਆ, ਠੀਕ ਹੈ ਨਾ, ਉਹਦੇ ਥੱਲੇ ਰੱਖ ਕੇ ਆਪਾਂ ਲਾ ਦਾਂਗੇ।
ਲਾਈਟਾਂ ਵਾਲਾ ਕੰਮ ਵਧੀਆ ਹੋਵੇ, ਫੇਰ ਹੀ ਬੰਦਾ ਟਰੈਵਲ ਵਧੀਆ ਕਰਦਾ ਰਾਤ ਨੂੰ।
ਨਜ਼ਾਰਾ ਬਾਈ ਲਾਈਟਾਂ ਦੇ ਨਾਲ ਹੀ ਆ, ਠੀਕ ਹੈ।
ਆਹੋ, ਸਹੀ ਗੱਲ ਆ।
ਜਿੱਦਾਂ ਤੇਰੇ ਇੱਥੇ ਲੱਗ ਜਾਣੀ ਆ।
ਅਸੀਂ ਜਿੰਨਾ ਮਰਜ਼ੀ ਕਰੇ,
ਹੂੰ।
ਹਾਂ ਜੀ,
ਸੋਹਣੀ ਲੱਗਣੀ ਲੱਗੀ ਬਾਈ।
ਇੱਥੇ ਸੋਹਣੀ ਲੱਗਣੀ ਲਾਈਟ ਇਸ ਪੋਜੀਸ਼ਨ ਜਿੱਥੇ ਕਿ ਲੱਗ ਜੂਗੀ।
ਆਹੋ।
ਹਾਂਜੀ,
ਇੱਥੋਂ ਲਾ ਕੇ ਇਹਦੇ ਵਿੱਚ ਦੀ ਇਹ ਥੱਲੇ ਮਗਰਾੜ ਦੇ ਨਿਕਲ ਜਾਣਾ ਕਨੈਕਸ਼ਨ ਨਾਲ।
ਹੋਰ ਹੋਰ ਉਹਨਾਂ ਪਾਰਕ ਲਾਈਟਾਂ ਨਾਲ ਹੀ ਹੋ ਜਾਣੀ ਹੈ, ਜਿੱਦਾਂ ਮੈਂ ਉਹਨਾਂ ਕੀਤੀ ਆ ਮਸ਼ੀਨ ਤੇ ਜਦ ਮੈਂ ਚਲਾਉਣਾ।
ਆ ਦੇ
ਬੜਾ ਸੈੱਟ ਆ
ਬਹੁਤ ਕੰਮ ਸੈੱਟ ਰਹਿਣਾ।
ਹੂੰ।
ਕੰਮ ਆਪਣਾ ਡਨ ਹੋ ਗਿਆ। ਸ਼ੀਲਡ ਆਪਾਂ ਖੋਲਤੀ, ਹੁਣ ਖੋਲਾਂਗੇ ਛਤਰੀ। ਛਤਰੀ ਨੂੰ ਆਪਾਂ ਇੱਕ ਦੋ ਦਿਨ ਬਾਅਦ ਚ ਖੋਲਾਂਗੇ, ਕਿਉਂਕਿ ਇੱਥੇ ਮਿਊਜ਼ਿਕ ਸਿਸਟਮ ਲੱਗਾ ਆ, ਫਿਰ ਯਾਰ ਉਹਨੂੰ ਸਾਰਾ ਸੈੱਟ ਕਰਨਾ ਪੈਣਾ ਆ, ਉਹ ਕੰਮ ਸੂਤ ਜਿਹਾ ਆਉਣਾ ਨਹੀਂ ਫਿਰ ਆਪਣਾ, ਠੀਕ ਹੈ। ਤੇ ਦੇਖਦੇ ਆ ਵੈਸੇ ਭਾਈ ਆਉਣ ਦੇ, ਭਾਈ ਨਾਲ ਸਲਾਹ ਕਰ ਲੈਂਦੇ ਆ, ਛਤਰੀ ਵੀ ਦੇਖਦੇ ਆ, ਹੁਣੇ ਹੀ ਲਾ ਦਿੰਨੇ ਆ ਫਿਰ। ਹੈ ਸੋਹਣੇ, ਹੈਨਾ?
ਦੇਖ ਲਓ, ਮਰਜ਼ੀ ਹੈ ਤੁਹਾਡੀ।
ਛਤਰੀ ਆਪਾਂ ਐ ਕਰਾਂਗੇ, ਜ਼ਿਆਦਾ ਨਹੀਂ, ਨਟ ਖੋਲ ਦਾਂਗੇ ਛਤਰੀ ਦੇ ਉੱਪਰਲੇ।
ਢਿੱਲੇ ਕਰ ਦਿੰਨੇ ਆ।
ਆਹੋ, ਮਿਊਜ਼ਿਕ ਸਿਸਟਮ ਵਾਲੇ ਨਹੀਂ ਖੋਲਦੇ, ਪੱਤੀਆਂ ਲੱਗੀਆਂ ਰਹਿਣ ਦਿੰਨੇ ਆ, ਠੀਕ ਹੈ। ਛਤਰੀ ਖੋਲ ਲੈਂਦੇ ਬਸ ਉੱਤੋਂ, ਭਾਈ ਨੂੰ ਆਉਣ ਦੋ, ਫਿਰ ਕਰਦੇ ਆ ਡਿਸਕਸ਼ਨ ਇਸ ਬਾਰੇ। ਤੇ ਮੈਂ ਕਹਿੰਦਾ ਇਹਦੀ ਛਤਰੀ ਵੀ ਨਾ ਲਾ ਦਈਏ ਕਿ ਲੱਗੀ ਰਹਿਣ ਦੀ?
ਸਦਰੀ ਤਾਂ ਰਹਿਣ ਦੇ ਲੱਗੀ,
ਅੱਛਾ,
ਸਤਰੀ ਦਾ ਤਾਂ ਨਹੀਂ ਕੋਈ ਚੱਕਰ ਹੈਗਾ।
ਸਦਰੀ ਤਾਂ ਕੋਈ ਗੱਲ ਨਹੀਂ, ਫਿਰ ਲਾਉਣੀ ਲਾ ਵੀ ਦੇਵਾਂਗੇ, ਏਡਾ ਵੀ ਕੋਈ ਚੱਕਰ ਨਹੀਂ।
ਆਹ ਚਾਰ ਨਟ ਆਪਾਂ ਖੋਲ ਕੇ ਲਾ ਦਾਂਗੇ, ਪੱਤੀਆਂ ਰਹਿਣ ਦਾਂਗੇ, ਛਤਰੀ ਛਤਰੀ ਖੋਲ ਦਾਂਗੇ ਬਸ, ਠੀਕ ਨਹੀਂ?
ਚਾਰ ਨਾਟਿਆ ਖੋਲ ਕੇ ਲਾ। ਹਾਂ
ਇਹ ਮੇਰੇ ਦਿਮਾਗ 'ਚ।
ਨਹੀਂ, ਯੂ ਬੈ ਕੱਲਾ ਛੱਡਾਂਗੇ ਇੱਥੋਂ, ਫਿਰ ਇੱਥੋਂ ਖੋਲਾਂਗੇ ਛਤਰੀ।
ਹਾਂ, ਫਿਰ ਸਾਰੀ ਇੱਥੋਂ ਖੋਲ ਦਾਂਗੇ, ਹਨਾ?
ਆਹੋ ਆਹੋ,
ਇਹਨੂੰ ਲੰਡਾ ਜਿਹਾ ਕਰ ਦਾਂਗੇ, ਲੰਡੇ ਜਿਹੇ 'ਚ ਇਹਨੇ ਸੋਹਣਾ ਵੀ ਬਹੁਤ ਲੱਗਣਾ।
ਲੰਡੇ 'ਚ ਸੋਹਣਾ ਲੱਗਣਾ ਜ਼ਿਆਦਾ।
ਹਾਂ, ਲਓ ਜੀ ਵੀਰੋ, ਡਿਸਾਈਡ ਹੋ ਗਿਆ, ਫਿਰ ਆਪਾਂ ਛਤਰੀ ਵੀ ਖੋਲ ਹੀ ਦੇਵਾਂਗੇ ਇਹਦੀ।
ਉਹ ਭਾਈ ਨਟ ਪਏ ਆ ਸਾਰੇ ਹੈ।
ਹਾਂ, ਇਹ ਚੁੱਕ ਲੈਨੇ, ਕੋਈ ਗੱਲ ਨਹੀਂ, ਇਹ 'ਚ ਪਾ, ਇਹ 'ਚ ਪਾ ਦੇ।
ਹਾਂ, ਇਹਨੂੰ ਬੰਦ ਕਰਕੇ ਡੱਬਾ ਲਿਫਾਫੇ 'ਚ, ਇਹਦਾ ਮੈਂ ਨਟ ਆਵਾਂ।
ਲਓ ਜੀ, ਆਪਾਂ ਹੁਣ ਭਾਜੀ ਇਹਨੂੰ ਰੱਖ ਲਓ, ਆਪਣੇ ਕੋਲ ਹੀ ਰੱਖ ਲਓ ਕਿਤੇ ਵੀ, ਠੀਕ ਨਹੀਂ?
ਆ ਨਟ ਹੁਣ ਕਿੱਥੇ ਰੱਖੀਏ ਦੱਸ?
ਇਹਨੂੰ ਬਾਅਦ ਚ ਸੰਭਾਲ ਲਾਂਗੇ ਆਪਾਂ। ਤੇ ਹੁਣ ਪਹਿਲਾਂ ਇਹਦੀ ਕਰਾਉਣੀ ਆਪਾਂ ਸਰਵਿਸ, ਠੀਕ ਹੈ, ਨਹਾਈ ਧੁਆਈ, ਤੇ ਇੱਕ ਦੋ ਜਗ੍ਹਾ ਤੋਂ ਹਲਕੀ ਹਲਕੀ ਲੀਕੇਜ ਹੀ ਆ, ਉਹ ਵੀ ਅਸੀਂ ਦੇਖਾਉਣੀ ਆ।
ਆਪਾਂ ਕੱਲ ਤੋਂ ਬਾਅਦ, 2 ਦਿਨ ਤੋਂ, ਕੱਲ ਤੇ ਪਰਸੋਂ ਤੋਂ ਬਾਅਦ ਵੀ ਉੱਥੇ ਚੱਲਦੇ ਆ।
ਹਾਂਜੀ ਬਸ, ਹਾਂਜੀ,
ਮੈਂ ਵੀ ਉਹਦੇ ਸਾਰੇ ਪੈਪ ਸੈੱਟ ਕਰਾ ਕੇ ਲਿਆਉਣੇ ਆ,
ਬਸ ਬਸ ਸਹੀ ਹੈ ਫਿਰ ਭਾਜੀ,
ਟੇਪ ਕਰਾ ਕੇ ਲਿਆਉਣੀ ਆ, ਤੇ ਨਾਲੇ ਫਿਰ ਇਹਨੂੰ ਕਰਾ ਲਾ, ਇਹਦੀ ਸਰਵਿਸ ਇਹਦੀ ਕਰਵਾ ਲਾ।
ਇਹਨੂੰ ਵੀ ਕਰਾਉਣੇ। ਹਾਂਜੀ ਬਈ। ਤੇ ਲਓ ਜੀ, ਝੋਟੇ ਆਪਣੇ ਸਾਥ ਦਿੱਤਾ ਪੂਰਾ, ਠੀਕ ਹੈ, ਮੈਂ ਕਹਿੰਦਾ ਨਜ਼ਾਰਾ ਲਿਆਤਾ। ਤੇ ਹੁਣ ਤੁਹਾਨੂੰ ਮਿਲਾਂਗੇ ਥੋੜੇ ਟਾਈਮ ਤੱਕ। ਹਾਂਜੀ ਵੀਰੋ, ਸੋ ਇਹ ਤਾਂ ਆਪਾਂ ਖੋਲ ਲਿਆ, ਤੇ ਬਾਕੀ ਦਾ ਜਿਹੜਾ ਕੰਮ ਆ ਉਹ ਆਪਾਂ ਇੱਕ ਅੱਧੇ ਦਿਨ ਤੱਕ ਕਰਦੇ ਆ, ਠੀਕ ਹੈ। ਮੇਨ ਇਹਨੂੰ ਸੀ ਖੋਲਣਾ, ਕਿਉਂਕਿ ਟਰੈਕਟਰ ਇੱਕ ਦੋ ਦਾ ਲੈ ਕੇ ਜਾਣਾ ਆ, ਇਦਾਂ ਥੋੜਾ ਅਜੀਬ ਜਿਹਾ ਦੇਖਦੇ ਆ ਲੋਕ, ਤੇ ਆਪਾਂ ਤਾਂ ਕਰਕੇ ਇਹਨੂੰ ਖੋਲ ਲਿਆ। ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਆਪਾਂ ਪਿਛਲੇ ਵੇਟ ਕਿਉਂ ਲਾਉਣੇ ਤੇ ਅਗਲੇ ਕਿਉਂ ਲਾਉਣੇ ਆ, ਠੀਕ ਹੈ। ਅੱਜ ਕੱਲ੍ਹ ਬੜਾ ਟ੍ਰੈਂਡਿੰਗ 'ਚ ਮੁੱਦਾ ਚੱਲਣ ਡਿਆ, ਆਪਾਂ ਵੀ ਉਸ ਮੁੱਦੇ 'ਚ ਆਪਣੀ ਲੱਤ ਫਸਾਵਾਂਗੇ, ਠੀਕ ਹੈ, ਤੇ ਨਜ਼ਾਰੇ ਲਵਾਂਗੇ। ਦੂਜੀ ਗੱਲ ਇਹ ਆ ਕਿ ਮੈਨੂੰ ਟ੍ਰਿਪ ਦੇ ਅਕੋਰਡਿੰਗਲੀ ਬਹੁਤ ਵੀਰਾਂ ਦੇ ਮੈਸੇਜ ਆ ਰਹੇ ਆ ਕਿ ਵੀਰੇ ਕਿੱਥੋਂ ਕਿੱਥੋਂ ਗਏ ਸੀ, ਕੀ ਆ ਕੀ ਨਹੀਂ। ਇਹ ਸਾਰਾ ਸਿਸਟਮ ਜਿਹੜਾ ਨਾ ਆਪਾਂ ਲਾਈਵ ਕਰਾਂਗੇ ਇੱਕ ਦਿਨ, YouTube live ਰੱਖ ਲਾਂਗੇ ਤੇ Q&A ਉਹਦੇ 'ਚ ਹੀ ਕਰ ਲਾਂਗੇ, ਨਾਲੇ ਲਾਈਵ ਆ ਜਾਊਂਗਾ, ਨਾਲੇ ਸਾਰੇ ਵੀਰਾਂ ਭਰਾਵਾਂ ਨਾਲ ਗੱਲਬਾਤ ਹੋ ਜੂਗੀ। ਇੱਕ ਟਾਈਮ ਡਿਸਾਈਡ ਕਰ ਲਾਂਗੇ, ਦਿਨ ਡਿਸਾਈਡ ਕਰ ਲਾਂਗੇ, ਉਦਣ ਆਪਾਂ ਲਾਈਵ ਆ ਕੇ ਤੇ ਜਿਹੜਾ ਸਾਰਾ ਜੋ ਵੀ ਤੁਹਾਡੇ ਸਵਾਲ ਜਵਾਬ ਹੋਣਗੇ ਉਹ ਦਿੱਤੇ ਜਾਣਗੇ, ਠੀਕ ਹੈ। ਤੇ ਬਾਕੀ ਹਲੇ ਟਰੈਕਟਰ ਦਾ ਕੰਮ ਕਾਫੀ ਕਰਾਉਣ ਵਾਲਾ ਹੋ ਗਿਆ, ਠੀਕ ਹੈ। ਪਹਿਲਾਂ ਤਾਂ ਸਰਵਿਸ ਆ, ਫਿਰ ਧਵਾਉਣਾ ਤਾਂ ਚਲੋ ਮੈਂਡੇਟਰੀ ਹੋ ਗਿਆ, ਉਹ ਮੇਨ ਛੱਤਰੀ ਲਾਵਾਂਗੇ ਥੱਲਿਓਂ, ਇੱਕ ਦੋ ਜਗ੍ਹਾ ਤੋਂ ਜਿੱਥੋਂ ਲੀਕੇਜ ਆਈ ਉਹ ਦੇਖਾਂਗੇ। ਛੋਟੇ ਛੋਟੇ ਜਿਹੜੇ ਕੰਮ ਆ ਉਹ ਸਾਰੇ ਨਿਬੇੜਦੇ ਆ, ਹਲੇ ਵੇਟ ਚੜਾਉਣੇ ਆ, ਸਭ ਤੋਂ ਜ਼ਿਆਦਾ ਪੰਗਾ ਤੇ ਵੇਟਾਂ ਨੇ ਪਾਉਣਾ ਆ, ਵੇਟ ਲਵਾਉਣਗੇ ਧੁੱਕੀ ਇੱਕ ਵਾਰੀ ਦਾ। ਹਾਂਜੀ ਵੀਰੋ, ਸੋ ਟਰੈਕਟਰ ਦਾ ਜਿਹੜਾ ਕੰਮ ਤੁਸੀਂ ਵਲੌਗ 'ਚ ਦੇਖਿਆ, ਓਨਾ ਕੰਮ ਆਪਾਂ ਨਿਬੇੜਤਾ ਸੀ, ਸ਼ੀਲਡ ਖੋਲਤੀ ਸੀ। ਮੇਨ ਸ਼ੀਲਡ ਖੋਲ੍ਹਣ ਦਾ ਰੀਜ਼ਨ ਇਹ ਸੀਗਾ ਵੀ ਉਹਨੂੰ ਹੁਣ ਸੰਭਾਲ ਕੇ ਰੱਖ ਲਈਏ। ਬਾਬੇ ਨੇ ਚਾਹਿਆ ਕਿਸੇ ਨੈਕਸਟ Trip ਤੇ ਆਪਣਾ ਸਬੱਬ ਬਣਿਆ ਤੇ ਆਪਾਂ ਉਹਨੂੰ ਦੁਬਾਰਾ ਕੱਸਾਂਗੇ, ਠੀਕ ਹੈ, ਫਿਰ ਆਪਾਂ ਦੇਖਾਂਗੇ। ਉਹ ਚੀਜ਼ ਬਣਵਾਈ ਸੀ, ਹੁਣ ਸੰਭਾਲ ਕੇ ਰੱਖਣ ਵਾਲੀ ਆ। ਤੇ ਹੁਣ ਟਰੈਕਟਰ ਦੇ ਥੋੜ੍ਹੇ ਬਹੁਤੇ ਕੰਮ ਕਰਾਉਣ ਵਾਲੇ, ਜਿਵੇਂ ਕਿ ਮੈਂ ਤੁਹਾਨੂੰ ਵਲੌਗ 'ਚ ਪਿੱਛੇ ਦੱਸਿਆ ਹੀ ਹੈ ਕਲਿੱਪਾਂ 'ਚ ਕਿ ਸਰਵਿਸ ਵਗੈਰਾ ਹੋਰ ਵੀ ਜੋ ਵੀ XYZ ਜੋ ਵੀ ਕੰਮ ਹੈ ਉਹ ਕਰਾਉਣੇ ਆ। ਤੇ ਕਮੈਂਟ ਕਰਕੇ ਤੁਸੀਂ ਦੱਸਣਾ ਜ਼ਰੂਰ ਆ ਜਿਹੜੀ ਮੈਂ ਚੀਜ਼ ਤੁਹਾਨੂੰ ਪੁੱਛੀ ਆ ਵੀ ਪੰਗਾ ਕੀ ਲੈਣ ਲੱਗਿਆ, ਹੁਣ ਤੁਹਾਨੂੰ ਵੀ ਪਤਾ ਆ। ਤੇ ਇਸ ਤੋਂ ਪਹਿਲਾਂ ਵਾਲੇ ਵਲੌਗ 'ਚ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਆਪਣਾ ਇੱਕ ਪਲਾਨ ਹੋਰ ਬਣਦਾ ਪਿਆ ਆ, ਤੇ ਉਹ ਪਲਾਨ ਵੀ ਵੀਰੋ ਨੈਕਸਟ ਲੈਵਲ ਹੋਊਗਾ, ਠੀਕ ਹੈ। ਮਤਲਬ ਉਹ ਆਮ ਬੰਦੇ ਲਈ ਔਖਾ ਆ, ਤੇ ਚਲੋ ਮਹਾਰਾਜ ਨੇ ਕਿਰਪਾ ਕੀਤੀ ਆ ਤੇ ਥੋੜ੍ਹਾ ਜਿਹਾ ਆਪਣਾ ਕੰਟੈਕਟ ਬਣਿਆ ਤੇ ਆਪਾਂ ਉਹ ਕਰਨ ਲੱਗੇ ਆ। ਉਹ ਤੁਹਾਨੂੰ ਅਪਕਮਿੰਗ ਵਲੌਗਸ 'ਚ ਪਤਾ ਲੱਗ ਜੂਗਾ। ਤੇ ਫਿਲਹਾਲ ਆਪਾਂ ਜਿਹੜੇ ਆ 2-3 ਕੰਮ ਕਰਨੇ ਆ, ਪਰ ਹੈ ਇਕੱਠੇ ਇਕੱਠੇ ਜਿਹੇ ਆ। ਹੁਣ ਉਲਝਣ ਮੈਨੂੰ ਜ਼ਿਆਦਾ ਹੋਊਗੀ ਕਿਉਂਕਿ ਮੈਂ ਕਰਨੇ ਆ, ਮੈਨੂੰ ਪਤਾ ਆ। ਤੇ ਹੁਣ ਥੋੜ੍ਹਾ ਥੋੜ੍ਹਾ ਹਿਸਾਬ ਕਿਤਾਬ ਜਿਹੜਾ ਆ ਉਲਝ ਜਾਣਾ ਆ, ਉਲਝਣ ਤੋਂ ਨਿਕਲਣਾ ਵੀ ਪੈਣਾ ਆ, ਕਿਉਂਕਿ ਜਦੋਂ ਆਪਾਂ ਕਿਸੇ ਚੀਜ਼ ਨੂੰ ਛੇੜ ਲੈਂਦੇ ਆ ਨਾ, ਫਿਰ ਜਦੋਂ ਇੱਕ ਇੱਕ ਕਰਕੇ ਕਰਾਂਗੇ ਫਿਰ ਤਾਂ ਸਹੀ ਹੈ, ਜਦੋਂ ਇਕੱਠਾ ਬਰਡਨ ਪੈ ਜਾਂਦਾ ਨਾ, ਉਹ ਕਰਨਾ ਔਖਾ ਹੋ ਜਾਂਦਾ ਆ। ਸੋ ਫਿਲਹਾਲ ਜੇ ਤੁਸੀਂ ਜਿਹੜੇ ਤੁਸੀਂ ਅਪਕਮਿੰਗ ਵਲੌਗ ਦੇਖਣੇ ਆ, ਉਹਨਾਂ 'ਚ ਤੁਸੀਂ ਦੇਖੀ ਜਾਣਾ ਵੀ ਕੀ ਕੁਛ ਹੁੰਦਾ ਕਿੱਦਾਂ ਕਿ, ਕਿਉਂਕਿ ਮੇਰੀ ਆਦਤ ਹੈ ਮੈਂ ਇੱਕ ਇੱਕ ਚੀਜ਼ ਡਿਟੇਲ 'ਚ ਤੁਹਾਨੂੰ ਦੱਸਣੀ ਹੈ ਤੇ ਡਿਟੇਲ 'ਚ ਹੀ ਕੰਮ ਕਰਨਾ ਆ। ਉਲਝਾਵਾਂ ਪਾ ਕੇ ਕੋਈ ਫਾਇਦਾ ਨਹੀਂ ਹੈ, ਤਾਂ ਇਹ ਉਹਦੇ ਨਾਲ ਪ੍ਰੋਬਲਮ ਜ਼ਿਆਦਾ ਕ੍ਰੀਏਟ ਹੁੰਦੀ ਆ, ਕਿਉਂਕਿ ਨਾ ਤਾਂ ਤੁਹਾਨੂੰ ਸਮਝ ਲੱਗਣੀ ਆ ਨਾ ਮੈਨੂੰ ਸਮਝ ਲੱਗਣੀ ਆ। ਤਾਂ ਬੈਟਰ ਇਹੀ ਆ ਕਿ ਆਪਾਂ ਇੱਕ ਇੱਕ ਕਰਕੇ ਉਹਨਾਂ ਕੰਮਾਂ ਨੂੰ ਛੇੜਾਂਗੇ। ਸੋ ਫਿਲਹਾਲ ਇਸ ਵਲੌਗ 'ਚ ਇੰਨਾ ਹੀ ਆ। ਉਮੀਦ ਕਰਦਾ ਤੁਸੀਂ ਵਲੌਗ ਨੂੰ ਪਿਆਰ ਦਿਓਗੇ, ਵਧੀਆ ਲੱਗੂਗਾ ਤੁਹਾਨੂੰ ਇਹ ਵਲੌਗ। ਤੇ ਜੇ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਜਿਹੜੇ ਵੀ ਨਵੇਂ ਆ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮੈਨੂੰ ਇੰਸਟਾਗ੍ਰਾਮ ਤੇ ਜਾ ਕੇ ਫੋਲੋ ਜ਼ਰੂਰ ਕਰ ਲਿਓ। ਮਿਲਦੇ ਆ ਤੁਹਾਨੂੰ ਜਲਦੀ ਨਵੇਂ ਵਲੌਗ ਨਾਲ।
The useless but shooting, no one notices the you. It's just me against the world, baby.
ਮਾਰ ਦਿੰਦਾ ਹੱਕਾਂ ਦੀ ਵੇ ਫੋੜਦਾ ਫਰਾਟਾ ਅੱਲ੍ਹੜਾ ਕੁਆਰੀਆਂ।